ਤਰਨਤਾਰਨ ਜਿਹੜੀ ਜ਼ਿਮਣੀ ਚੋਣ ਸੀ, ਉਹ ਤੇ ਜ਼ੋਰ ਲੱਗਿਆ ਹੋਇਆ ਸੀਗਾ। ਤਰਨਤਾਰਨ ਏਰੀਏ ਨੂੰ ਜਿਹੜਾ ਮਾਝਾ ਏਰੀਆ, ਕਿਉਂਕਿ ਮਾਝੇ ਏਰੀਏ ਨੂੰ ਥੋੜ੍ਹਾ ਜਿਹਾ ਇਹ ਕਹਿੰਦੇ ਸੀ ਕਿ ਗਰਮ ਖਿਆਲੀ ਬੰਦੇ ਆ, ਤੇ ਉਹ ਜਿਹੜਾ ਅੰਮ੍ਰਿਤਪਾਲ ਦਾ ਸਮਰਥਕ ਸੀਗਾ, ਲੱਗਦਾ ਸੀ ਕਿ ਉਹਦੀ ਝੋਲੀ ਉਹ ਵਿਧਾਨ ਸਭਾ ਹਲਕਾ ਪਾਉਣਗੇ। ਸਮੀਕਰਨ ਸਾਰੇ ਬਦਲ ਗਏ, ਸਾਰੇ ਉਲਟ ਹੋ ਗਏ, ਐਗਜ਼ਿਟ ਪੋਲ ਵੀ ਸਾਰੇ ਉਲਟ ਹੋ ਗਏ, ਕਿਉਂਕਿ ਜਿੰਨੀਆਂ ਵੀ ਜਥੇਬੰਦੀਆਂ ਸੀਗੀਆਂ ਉਹ ਸਾਰਿਆਂ ਦਾ ਇਹੀ ਸੀਗਾ ਕਿ ਇਹ ਜਿਹੜਾ ਅੰਮ੍ਰਿਤਪਾਲ ਦਾ ਸਾਥੀ ਹੈ, ਇਹ ਹੀ ਵੋਟਾਂ ਦੇ ਵਿੱਚ ਜਿੱਤੂਗਾ। ਦੇਖੋ, ਐਮਪੀ ਦੀ ਇਲੈਕਸ਼ਨ ਹੋਰ ਸੀ, 2024 ਦੇ ਸਮੀਕਰਨ 2025 ਚ ਆ ਕੇ ਬਿਲਕੁਲ ਬਦਲ ਗਏ। ਚਾਹੇ ਪੰਜਾਬ ਦੇ ਵਿੱਚ ਸੱਤਾਧਰ ਪਾਰਟੀ ਆਮ ਆਦਮੀ ਪਾਰਟੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਦੀ ਅਗਵਾਈ ਕਰਦੇ ਆ, ਐਂਟੀ ਇਨਕੰਬੈਂਸੀ ਬਣ ਜਾਂਦੀ ਆ ਵੋਟਰ ਦੇ ਵਿੱਚ, ਕਿਉਂਕਿ ਸਰਕਾਰ ਤੋਂ ਓਨੇ ਕੰਮ ਨਹੀਂ ਹੁੰਦੇ, ਲੋਕ ਪੱਖੀ ਕੰਮ ਓਨੇ ਨਹੀਂ ਹੁੰਦੇ, ਲੋਕਾਂ ਦੀਆਂ ਉਮੀਦਾਂ ਤੇ ਨਹੀਂ ਉਤਰਿਆ ਜਾਂਦਾ। ਪਰ ਫਿਰ ਵੀ ਆਪਾਂ ਭਗਵੰਤ ਸਿੰਘ ਮਾਨ ਦੀ ਕਾਰਗੁਜ਼ਾਰੀ ਤੇ ਬਾਕੀ ਪਾਰਟੀ ਦੇ ਨੁਮਾਇੰਦਿਆਂ ਦੀ ਕਾਰਗੁਜ਼ਾਰੀ ਤੇ ਅੱਜ ਜ਼ਰੂਰ ਮੋਹਰ ਲਾਉਂਦਾ ਸਾਰਾ ਪੰਜਾਬ ਕਿ ਤਰਨਤਾਰਨ ਜ਼ਿਮਣੀ ਚੋਣ 12,000 ਸਮਥਿੰਗ ਵੋਟਾਂ ਦੇ ਫਰਕ ਨਾਲ ਜਿਹੜਾ ਉਹਨਾਂ ਦਾ ਕੈਂਡੀਡੇਟ ਸੀਗਾ ਹਰਮੀਤ ਸਿੰਘ ਸੰਧੂ, ਉਹਨੇ ਚੋਣ ਜਿੱਤੀ ਹੈ। ਬੇਸ਼ੱਕ ਹਰਮੀਤ ਸਿੰਘ ਸੰਧੂ ਤੇ ਦੋਸ਼ ਸੀਗਾ ਕਿ ਉਹਨੇ ਪਾਰਟੀਆਂ ਬਦਲੀਆਂ, ਉਹ ਜੰਪ ਚੱਕਦਾ ਜੀ, ਕਦੇ ਆਹ ਪਾਰਟੀ ਚਲਾ ਜਾਂਦਾ, ਕਦੇ ਆਹ ਪਾਰਟੀ ਚਲਾ ਜਾਂਦਾ, ਪਰ ਫਿਰ ਵੀ ਜਿਹੜੀ ਜਿੱਤ ਆ ਉਹ ਹਰਮੀਤ ਸਿੰਘ ਸੰਧੂ ਦੀ ਜਿਹੜੀ ਆਪਦੀ ਪਰਸਨਲ ਵੋਟ ਹੈ, ਉਹਦੀ ਆਪਦੀ ਕਨੈਕਟੀਵਿਟੀ ਹੈ ਲੋਕਾਂ ਨਾਲ, ਆਪਦਾ ਜਿਹੜਾ ਮਿਲਣਸਾਰ ਦਾ ਜਿਹੜਾ ਲੋਕਾਂ ਨਾਲ ਢੰਗ ਹੈ ਏਰੀਏ ਦੇ ਵਿੱਚ, ਉਹ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ। ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹਨੂੰ ਇਹ ਕਿਹਾ ਜਾਂਦਾ ਸੀ ਕਿ ਫਾਡੀ ਰਹਿ ਗਈ, ਲੋਕ ਇਹਨੂੰ ਮੂੰਹ ਨਹੀਂ ਲਾਉਣਗੇ, ਇਹਨੂੰ ਲੋਕਾਂ ਨੇ ਇਹਨੂੰ ਨਕਾਰਤਾ, ਉਹ ਸਾਰੀਆਂ ਗੱਲਾਂ ਨੂੰ ਝੁਠਲਾ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜਿਹੜੀ ਉਮੀਦਵਾਰ ਸੀ ਉਹ ਦੂਜੇ ਦਰਜੇ ਦੇ ਉੱਪਰ ਆਈ ਹੈ। ਹੁਣ ਗੱਲ ਕਰਾਂਗੇ ਆਪਾਂ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਦਾ ਜਿਹੜਾ ਪ੍ਰਧਾਨ ਹੈ ਪੰਜਾਬ ਦਾ, ਰਾਜਾ ਅਮਰਿੰਦਰ ਸਿੰਘ ਵੜਿੰਗ, ਉਹ ਬੋਲਬਾਣੀ ਦਾ ਬੜਾ ਖਰਬ ਹੈ, ਕਦੇ ਨਾ ਕਦੇ ਉਹਦੇ ਮੂੰਹ ਚੋਂ ਕੋਈ ਨਾ ਕੋਈ ਸ਼ਬਦ ਨਿਕਲ ਜਾਂਦਾ ਜਿਹੜਾ ਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਹੈ। ਉਹਦੀ ਸ਼ਬਦਾਵਲੀ ਕਰਕੇ, ਉਹਦੇ ਕਲੇਸ਼ ਕਰਕੇ ਵੀ, ਉਹਦੀਆਂ ਟਿੱਪਣੀਆਂ ਕਰਕੇ ਵੀ ਜਿਹੜੀ ਪੰਜਾਬ ਦੀ ਕਾਂਗਰਸ ਦਾ ਉਮੀਦਵਾਰ ਸੀਗਾ ਉਹਨੂੰ ਕਿਤੇ ਨਾ ਕਿਤੇ ਠਿੱਬੀ ਲੱਗੀ ਆ। ਹੁਣ ਦੇਖਣਾ ਇਹ ਬਾਕੀ ਹੈ ਕਿ ਤਰਨਤਾਰਨ ਜ਼ਿਮਣੀ ਚੋਣ ਦੇ ਆਹ ਨਤੀਜੇ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਉੱਪਰ ਕੀ ਅਸਰ ਪਾਉਣਗੇ, ਇਹ ਦੇਖਣਾ ਬਾਕੀ ਹੈ। ਸਾਡੇ ਵੱਲੋਂ, ਸਾਡੇ ਇਸ ਚੈਨਲ ਵੱਲੋਂ ਸਾਡੇ ਸਾਰੇ ਦਰਸ਼ਕਾਂ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤੇ ਦੀਆਂ ਵਧਾਈਆਂ, ਕਿਉਂਕਿ ਸਾਡੇ ਖੇਤਰ ਦੇ ਜਿਹੜੇ ਬੰਦੇ ਅਸੀਂ ਇੱਥੇ ਕੰਮ ਕਰਦੇ ਹਾਂ, ਪੱਤਰਕਾਰ ਭਾਈਚਾਰਾ, ਸਾਨੂੰ ਸਾਰੀਆਂ ਪਾਰਟੀਆਂ, ਰਾਜਨੀਤਿਕ ਪਾਰਟੀਆਂ ਇੱਕੋ ਹੁੰਦੀਆਂ, ਸਾਨੂੰ ਸਾਰੀਆਂ ਸੇਮ ਹੁੰਦੀਆਂ। ਅਸੀਂ ਕਹਿੰਦੇ ਹਾਂ ਕਿ ਸੀਐਮ ਭਗਵੰਤ ਸਿੰਘ ਮਾਨ ਵਧਾਈ ਦੇ ਪਾਤਰ ਹੈ। ਜਿੰਨੇ ਹਲਕਿਆਂ ਦੇ ਵਿੱਚੋਂ ਵਿਧਾਇਕ ਗਏ, ਚਾਹੇ ਪਾਰਟੀ ਦੇ ਮੁੱਖ ਬੁਲਾਰੇ ਪਹੁੰਚੇ, ਚਾਹੇ ਪਾਰਟੀ ਪ੍ਰਧਾਨ ਪਹੁੰਚੇ, ਸਾਰਿਆਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ। ਅਰਵਿੰਦ ਕੇਜਰੀਵਾਲ ਵੀ ਇੱਥੇ ਹਾਜ਼ਰੀ ਲਵਾ ਕੇ ਗਏ ਆ। ਸਾਰੀਆਂ ਪਾਰਟੀਆਂ, ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੇ ਤਰਨਤਾਰਨ ਜ਼ਿਮਣੀ ਚੋਣ ਦੇ ਵਿੱਚ ਪੱਕੇ ਡੇਰੇ ਲਾਏ ਹੋਏ ਸੀਗੇ। ਹੁਣ ਅਗਲੀ ਰਣਨੀਤੀ ਪੰਜਾਬ ਦੀ ਕੀ ਤੈਅ ਕਰਦੀ ਆ, ਪੰਜਾਬ ਦੀ ਰਾਜਨੀਤੀ ਤੇ ਕੀ ਪ੍ਰਭਾਵ ਪੈਂਦਾ, ਪੰਜਾਬ ਦੇ ਵੋਟਰਾਂ ਉੱਪਰ ਤਰਨਤਾਰਨ ਜ਼ਿਮਣੀ ਚੋਣ ਦੇ ਨਤੀਜੇ ਕੀ ਪ੍ਰਭਾਵ ਪਾਉਂਦੇ ਆ, ਇਹ ਦੇਖਣਾ ਬਾਕੀ ਆ। 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਹੁਣ ਦੇਖਦੇ ਆ ਕੀ ਰਿਜ਼ਲਟ ਆਉਣਗੇ। ਧੰਨਵਾਦ।